Ward no. ਅਠਾਰਾਂ ਦੇ ਵਿੱਚ ਅਸੀਂ ਮੌਜੂਦ ਹਾਂ। ਅੱਜ ਐਸੀ ਸ਼ਖਸੀਅਤ ਨਾਲ ਤੁਹਾਨੂੰ ਰੂਬਰੂ ਕਰਵਾਉਣਾ ਹੈ ਜਿਹੜਾ ਨੌਜਵਾਨ ਆਪਣੇ ਵਾਰਡ ਦੀਆਂ ਸਮੱਸਿਆਵਾਂ ਨੂੰ ਲੈ ਕੇ, ਆਪਣੇ ਵਾਰਡ ਦੀਆਂ ਦੁੱਖ ਤਕਲੀਫਾਂ ਨੂੰ ਲੈ ਕੇ ਵੀਡੀਓ ਲਾਈਵ ਹੁੰਦਾ ਹੈ। ਅਸੀਂ ਵੀ ਉਹ ਵਾਰਡ ਦੇ ਵਿੱਚ ਉਸ ਵਾਰਡ ਦੇ ਵਿੱਚ ਗਏ, ਉਸ ਨੌਜਵਾਨ ਬਾਰੇ ਅਸੀਂ ਪਤਾ ਕੀਤਾ ਤਾਂ ਨੌਜਵਾਨ ਦੀ ਜਿਹੜੀ ਭਾਵਨਾ ਦੇਖੀ ਅਸੀਂ ਕੰਮ ਪ੍ਰਤੀ, ਲੋਕਾਂ ਪ੍ਰਤੀ ਜੋ ਜਜ਼ਬਾ ਦੇਖਿਆ, ਅੱਜ ਅਸੀਂ ਉਹ ਨੌਜਵਾਨ ਕੋਲ ਆਏ ਹਾਂ। ਤੁਹਾਨੂੰ ਵੀ ਨੌਜਵਾਨ ਦੇ ਨਾਲ ਗੱਲਬਾਤ ਕਰਵਾਉਂਦੇ ਹਾਂ, ਉਹਨੂੰ ਪੁੱਛਦੇ ਹਾਂ ਵੀ ਇੰਨਾ ਜਜ਼ਬਾ, ਇੰਨੀ ਹਿੰਮਤ ਕਿੱਥੋਂ ਆਉਂਦੀ ਹੈ। ਸਤਿ ਸ਼੍ਰੀ ਅਕਾਲ ਬਬਲੂ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕਮ ਜੀ।
ਬਬਲੂ ਜੀ, ਮੈਂ ਜਿਵੇਂ ਹੁਣ ਗੱਲ ਕਰ ਰਿਹਾ ਸੀ, ਇੰਨਾ ਜਜ਼ਬਾ, ਇੰਨਾ ਸ਼ੌਂਕ, ਤੁਸੀਂ ਆਪਣੇ ਵਾਰਡ ਦੇ ਹਰ ਇੱਕ ਮੁੱਦੇ ਤੁਸੀਂ ਚੱਕ ਰਹੇ ਹੋ ਪਹਿਲ ਦੇ ਆਧਾਰ ਤੇ, ਹੈ ਨਾ? ਕੀ ਗੱਲ, ਐਮਸੀ ਦੀ ਇਲੈਕਸ਼ਨ ਲੜਨੀ ਹੈ?
ਦੇਖੋ ਜੀ, ਕੋਸ਼ਿਸ਼ ਕਰ ਰਹੇ ਹਾਂ ਵੀ ਆਪਾਂ ਆਪਣੇ ਮੁਹੱਲੇ ਦੀ, ਵਾਰਡ ਦੀ ਆਵਾਜ਼ ਚੱਕੀ ਜਾਈਏ, ਕਿਉਂਕਿ ਮੈਂ ਇੱਥੋਂ ਦੇ ਜੰਮਪਲ ਹਾਂ, ਇਸੇ ਵਾਰਡ ਦਾ, ਇਸੇ ਮੁਹੱਲੇ ਦਾ, ਅਤੇ ਮੈਂ ਹਰੇਕ ਤਰ੍ਹਾਂ ਦੀ ਜਿੰਨੀ ਵੀ ਛੋਟੀ ਤੋਂ ਛੋਟੀ ਵੀ ਜਿੰਨੀਆਂ ਸਾਨੂੰ ਮੁਸ਼ਕਲਾਂ ਸਾਹਮਣੇ ਆਉਂਦੀਆਂ ਨੇ, ਮੈਂ ਰੋਜ਼ ਦੇਖਦੀ ਹਾਂ ਅਤੇ ਮੈਂ ਆਪਣੀ ਆਵਾਜ਼ ਚੱਕਣ ਦੀ ਕੋਸ਼ਿਸ਼ ਕਰ ਰਿਹਾ ਅਤੇ ਕੋਸ਼ਿਸ਼ ਕਰ ਰਿਹਾ ਵੀ ਜੇ ਮੇਰੇ ਭੈਣ ਭਰਾ, ਮੇਰੇ ਵਾਰਡ ਵਾਸੀ ਜੇ ਮੇਰਾ ਸਾਥ ਦੇਣਗੇ ਤਾਂ ਮੈਂ ਜ਼ਰੂਰ ਇਲੈਕਸ਼ਨ ਵੀ ਲੜਾਂਗਾ।
ਜੀ। ਬਬਲੂ ਜੀ, ਮੈਂ ਦੇਖ ਰਿਹਾ ਸੀ ਜਿਵੇਂ ਅਹ, ਤੁਸੀਂ ਕਿਹੜੀ ਪਾਰਟੀ ਤੋਂ, ਹਜੇ ਤੁਸੀਂ ਕਿਸੇ ਪਾਰਟੀ ਵੱਲੋਂ ਤੁਸੀਂ ਅਨਾਉਂਸ ਨਹੀਂ ਕੀਤਾ। ਤੁਸੀਂ ਜਿਹੜੇ ਵੀ ਮੁੱਦੇ ਚੱਕਦੇ ਹੋ ਜਾਂ ਵੀਡੀਓ ਪਾਉਂਦੇ ਹੋ, ਉਹਦੇ 'ਚ ਕਿਸੇ ਪਾਰਟੀ ਦਾ ਨਾਮ ਨਹੀਂ ਆਇਆ ਹਜੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਵੀਰੇ, ਪਾਰਟੀ ਹਜੇ ਤਾਂ ਮੇਰਾ ਵਾਰਡ ਹੀ ਮੇਰੀ ਪਾਰਟੀ ਹੈ।
ਜੀ।
ਜਿੱਥੋਂ ਮੇਰੇ ਭੈਣ ਭਰਾ ਲੋਕ ਕਹਿ ਦੇਣਗੇ, ਆਪਾਂ ਉੱਥੋਂ ਭਰ ਦਾਂਗੇ ਜੀ। ਬਾਕੀ ਪਾਰਟੀਆਂ ਸਾਰੀਆਂ ਚੰਗੀਆਂ ਹੁੰਦੀਆਂ ਨੇ, ਆਪਾਂ ਕਿਸੇ ਨੂੰ ਮਾੜਾ ਨਿੰਦਿਆ ਵੀ ਨਹੀਂ ਕਰਦੇ ਆਪਾਂ ਕਿਸੇ ਦੀ।
ਜੀ।
ਮੇਰੀ ਕੋਸ਼ਿਸ਼ ਇਹੀ ਹੈ ਵੀ ਵਾਰਡ ਦੀਆਂ ਸਮੱਸਿਆਵਾਂ ਦਾ ਹੱਲ ਹੋਣਾ ਚਾਹੀਦਾ, ਪਾਰਟੀ ਜਿਹੜੀ ਮਰਜ਼ੀ ਹੋਵੇ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਜਿਹੜਾ ਤੁਹਾਨੂੰ ਤੁਹਾਡੇ ਵਾਰਡ ਦੇ ਭੈਣ ਭਰਾ ਕਹਿਣਗੇ ਉਸ ਪਾਰਟੀ ਦੇ ਵਿੱਚ ਤੁਸੀਂ ਸ਼ਮੂਲੀਅਤ ਕਰੋਗੇ।
ਬਿਲਕੁਲ। ਬਿਲਕੁਲ ਬਿਲਕੁਲ ਜਨਾਬ, ਬਿਲਕੁਲ ਰਾਈਟ।
ਜੀ, ਤਾਂ ਮੈਂ ਇੱਕ ਨਾ ਹੋਰ ਚੀਜ਼ ਦੇਖ ਰਿਹਾ ਸੀਗਾ ਵੀ ਇੱਕ ਜਜ਼ਬਾ ਹੁੰਦਾ ਹੈ ਨਾ। ਮੈਂ ਕਈ ਅਸੀਂ ਨਾਭੇ ਦੇ ਵਿੱਚ ਤੇਈ ਵਾਰਡ ਨੇ, ਚਲੋ ਸਾਰੇ ਸਾਡੇ ਵਾਰਡ ਦੇ ਜਿਹੜੇ ਐਮਸੀ ਨੇ ਸਾਰੇ ਸਭ ਭਰਾ ਚੰਗੇ ਹੁੰਦੇ ਨੇ, ਹਰ ਇੱਕ ਬੰਦਾ ਆਪਣਾ ਜ਼ੋਰ ਲਾਉਂਦਾ ਹੈ ਨਾ ਜੀ ਆਪਣੇ ਵਾਰਡ ਨੂੰ ਵਧੀਆ ਬਣਾਉਣ ਵਾਸਤੇ।
ਜੀ। ਹੂੰ ਬਿਲਕੁਲ।
ਜਿਵੇਂ ਮੈਂ ਕਿ ਤੁਹਾਡੇ ਵਾਰਡ ਦੇ ਵਿੱਚ ਜਿਵੇਂ ਤੁਸੀਂ ਮੁੱਦੇ ਚੱਕਦੇ ਹੋ, ਉਹ ਕੰਮ ਨਹੀਂ ਹੋ ਪਾਏ ਵਾਰਡ ਦੇ ਵਿੱਚ ਪੰਜ ਸਾਲ 'ਚ?
ਨਹੀਂ ਦੇਖੋ, ਵਾਰਡ ਦੇ ਵਿੱਚ ਜਿਵੇਂ ਵੀ ਹੈ, ਕੰਮ ਤਾਂ ਚੱਲੀ ਜਾਂਦੇ ਹੁੰਦੇ ਨੇ, ਪਰ ਇੱਕ ਗੱਲ ਹੈ, ਜਿਵੇਂ ਆਪਣਾ ਲਾਂਘਾ ਵੀ ਇਹੀ ਹੈ, ਮੈਂ ਡੇਲੀ ਇੱਥੋਂ ਲੰਘਣਾ ਵੀ ਹੈ, ਹੈ ਨਾ?
ਜੀ। ਹੂੰ।
ਅਤੇ ਜੇ ਮੈਨੂੰ ਕੋਈ ਕੰਮ ਦਿਖਦਾ ਵੀ ਹਾਂ ਇਹ ਕੰਮ ਹੋਣ ਵਾਲਾ ਹੈ, ਉਹ ਮੈਂ ਆਪ ਹੀ ਵੀਡੀਓ ਬਣਾ ਕੇ ਪਾ ਦਿੰਦਾ ਗਰੁੱਪ ਦੇ ਵਿੱਚ, ਜੇ ਕੰਮ ਹੋ ਜਾਂਦਾ। ਹੁਣ ਮੈਨੂੰ ਮੁਹੱਲਾ ਵਾਸੀ ਵੀ ਬੁਲਾਉਣ ਲੱਗ ਗਏ ਵੀ ਭਾਈ ਸਾਡੇ ਆ ਜਾ, ਕੰਮ ਆਹ ਹੋਇਆ ਨਹੀਂ। ਇੰਨੀ ਕੀ ਗੱਲ ਹੈ, ਬਾਕੀ ਕੰਮ ਤਾਂ ਤਾਂ ਚੱਲਦੀ ਰਹਿੰਦੇ, ਕੰਮ ਨਾ ਹੁੰਦੇ ਹੁਣ ਬਾਕੀ ਤੁਹਾਨੂੰ ਪਤਾ ਹੀ ਹੈ ਜੀ।
ਹਾਂ, ਮੈਂ ਉਹੀ ਪੁੱਛਦਾ ਸੀ ਵੀ ਕੰਮ ਚੱਲ ਰਿਹਾ ਤੁਹਾਡੇ ਵਾਰਡ ਦੇ ਵਿੱਚ? ਜਿਵੇਂ ਸਮੱਸਿਆ ਤੁਸੀਂ ਉਦੋਂ ਸਫਾਈ ਦੀ ਇੱਕ ਵੀਡੀਓ ਜ਼ਰੂਰ ਪਾਈ ਸੀ, ਤਾਂ ਸਫਾਈ ਦੇ ਮੁੱਦੇ ਤੇ ਆਪਾਂ ਗੱਲ ਜੇ ਕਰੀਏ ਤਾਂ ਤੁਹਾਡਾ ਵਾਰਡ ਬਹੁਤ, ਕਿੰਨੀ ਕੁ ਵੋਟ ਹੈ ਤੁਹਾਡੇ ਵਾਰਡ ਦੀ?
ਮੇਰੇ ਵਾਰਡ ਦੇ ਵਿੱਚ ਲਗਭਗ ਅਠਾਰਾਂ ਸੌ ਤੋਂ ਦੋ ਹਜ਼ਾਰ ਵੋਟ ਹੈ ਜੀ, ਅਤੇ ਜਿੰਨੀਆਂ ਵੀ ਹੈਗੀਆਂ ਨੇ, ਬਸ ਕੰਮ ਤਾਂ ਦੇਖੋ ਪ੍ਰਸ਼ਾਸਨ ਹੈ, ਨਗਰ ਕੌਂਸਲ ਹੈ, ਸਭ ਕੁਝ ਚੱਲ ਹੀ ਰਿਹਾ ਹੁੰਦਾ।
ਜੀ। ਜੀ।
ਸਿਰਫ ਇੱਕ ਕੰਮ ਕਰਾਉਣ ਦਾ ਤਰੀਕਾ ਹੁੰਦਾ ਵੀ ਕਿਵੇਂ ਹੋਣਾ ਚਾਹੀਦਾ।
ਜੀ।
ਮੈਂ ਉਸ ਚੀਜ਼ ਨੂੰ ਬਰੀਕੀ ਦੇ ਨਾਲ ਦੇਖ ਕੇ ਵੀ ਹਾਂ, ਜੇ ਆਪਣੇ ਕਹਿਣ ਦੇ ਉੱਤੇ ਕਿਸੇ ਦਾ ਕੰਮ ਹੁੰਦਾ, ਕਿਸੇ ਮਸਲੇ ਦਾ ਹੱਲ ਹੁੰਦਾ, ਤਾਂ ਆਪਾਂ ਬਸ ਆਪਣੀ ਆਵਾਜ਼ ਬੁਲੰਦ ਕਰ ਰਹੇ ਹਾਂ, ਆਪਣੇ ਲੋਕਾਂ ਦੀ ਆਵਾਜ਼ ਬੁਲੰਦ ਕਰ ਰਹੇ ਹਾਂ।
ਹਾਂ। ਲੋਕਾਂ 'ਚ ਕਿੰਨਾ ਉਤਸ਼ਾਹ ਹੈ ਬਬਲੂ ਜੀ ਨੂੰ ਲੈ ਕੇ ਵੀ ਬਬਲੂ ਜੀ ਵਰਗਾ ਸਾਡੇ ਕੈਂਡੀਡੇਟ ਹੋਣਾ ਚਾਹੀਦਾ Ward no. ਅਠਾਰਾਂ ਦਾ?
ਦੇਖੋ, ਮੈਂ ਹੁਣ ਆਪਣੇ ਮੂੰਹੋਂ ਕੀ ਕਹਿ ਸਕਦਾ, ਇਹ ਤਾਂ ਤੁਸੀਂ ਵਾਰਡ ਦੇ ਵਿੱਚ ਕਿਸੇ ਦਾ ਵੀ ਫੜ ਕੇ ਇੰਟਰਵਿਊ ਕਰ ਸਕਦੇ ਹੋ ਵੀ ਹਾਂ ਵੀ ਮੈਂ ਅੱਜ ਤੱਕ ਕਦੇ ਕਿਸੇ ਦਾ ਨਾ ਮਾੜਾ ਸੋਚਿਆ, ਨਾ ਆਪਾਂ ਕੀਤਾ।
ਜੀ।
ਦੇਖੋ, ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ, ਮਿੱਥ ਕੇ ਕਿਸੇ ਦਾ ਮਾੜਾ ਨਹੀਂ ਕੀਤਾ, ਹੋ ਗਿਆ ਹੋਵੇ ਤਾਂ ਆਪਾਂ ਮਾਫੀ ਚਾਹਾਂਗੇ ਸਭ ਤੋਂ।
ਜੀ, ਜਿਵੇਂ ਤੁਸੀਂ ਵਾਰਡ ਦੇ ਵਿੱਚ ਤਿਆਰੀ ਕਰ ਰਹੇ ਹੋ ਬਬਲੂ ਜੀ, ਕੱਲ ਨੂੰ ਰੱਬ ਤੁਹਾਨੂੰ ਮੌਕਾ ਦਿੰਦਾ ਹੈ, ਤੁਸੀਂ ਵਾਰਡ 'ਚੋਂ ਕੌਂਸਲਰ ਬਣਦੇ ਹੋ ਅਠਾਰਾਂ ਨੰਬਰ ਵਾਰਡ ਦੇ, ਤਾਂ ਤੁਹਾਡਾ ਪਹਿਲ ਕਦਮੀ ਕੀ ਹੋਊਗੀ?
ਜੀ। ਜੀ ਜੀ ਹਾਂਜੀ ਹਾਂਜੀ।
ਕਿਹੜੇ ਕੰਮ ਜਿਹੜੇ ਤੁਹਾਨੂੰ ਲੱਗ ਰਹੇ ਨੇ ਵੀ ਮੇਰੇ ਵਾਰਡ ਦੇ ਵਿੱਚ ਆਹ ਕੰਮ ਨਹੀਂ ਹੋਏ, ਆਹ ਕੰਮ ਮੈਂ ਐਮਸੀ ਤੋਂ ਜਿੱਤਣ ਤੋਂ ਬਾਅਦ ਕਰਨੇ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੀ ਵਾਰਡ ਦੀ ਸਫਾਈ, ਕੂੜੇ ਦੇ ਡੰਪ ਇਸ ਮੁਹੱਲੇ ਦੇ ਵਿੱਚ ਘੱਟ ਤੋਂ ਘੱਟ ਤਿੰਨ ਚਾਰ ਡੰਪ ਬਣਾਏ ਹੋਏ ਨੇ ਜੀ ਨਗਰ ਕੌਂਸਲ ਵੱਲੋਂ,
ਤਿੰਨ ਚਾਰ ਡੰਪ ਉਰੇ ਹੈਗੇ ਨੇ ਇੱਥੇ।
ਮੁਹੱਲੇ ਦੇ ਪੂਰੇ ਵਾਰਡ ਦੇ ਵਿੱਚ ਮਿਲਾ ਕੇ।
ਜੀ।
ਸੋ ਸਭ ਤੋਂ ਪਹਿਲੀ ਮੇਰੀ ਕੋਸ਼ਿਸ਼ ਇਹੀ ਹੋਊਗੀ, ਮੈਂ ਅੱਜ ਵੀ ਆਵਾਜ਼ ਚੱਕਦਾ ਕੂੜੇ ਦੇ ਡੰਪਾਂ ਬਾਰੇ, ਕਿਉਂਕਿ ਸ਼ਹਿਰੀ ਇਲਾਕੇ ਦੇ ਵਿੱਚ ਜਿੱਥੇ ਲੋਕ ਰਹਿ ਰਹੇ ਨੇ ਉੱਥੇ ਡੰਪਾਂ ਦਾ ਕੀ ਕੰਮ ਹੈ?
ਜੀ। ਹੂੰ।
ਉੱਥੇ ਬੱਚੇ ਵੀ ਲੰਘਦੇ ਨੇ ਸਕੂਲਾਂ ਵਾਲੇ, ਉੱਥੇ ਡੰਗਰ ਖੜ੍ਹੇ ਨੇ, ਆਪਸ ਦੇ ਵਿੱਚ ਲੜਾਈ ਹੁੰਦੀ ਹੈ ਡੰਗਰਾਂ ਦੀ, ਉਹ ਕਿਸੇ ਦੇ ਸੱਟ ਪੇਟ ਮਾਰ ਜਾਣ। ਸੋ ਇਹ ਚੀਜ਼ ਦੀ ਸਮੱਸਿਆ ਸਭ ਤੋਂ ਜ਼ਿਆਦਾ ਪਹਿਲਾਂ ਇਸ ਵਾਰਡ ਦੇ ਵਿੱਚ।
ਜੀ।
ਦੂਜਾ ਇੱਕ ਜਿਹੜੇ ਸਫਾਈ ਵਾਲੀ ਹੈ ਵੀ ਹਾਂ ਵੀ ਰੋਜ਼ ਮਤਲਬ ਜਿਹੜੇ ਸਫਾਈ ਕਰਮਚਾਰੀ ਨੇ ਡੇਲੀ ਮੰਗਵਾਉਣ, ਡੇਲੀ ਕੂੜੇ ਦੀ ਗੱਡੀ ਆਉਣ ਲੱਗ ਜਾਵੇ, ਛੋਟੇ ਮੋਟੇ ਕੰਮ ਨੇ, ਇਹੀ ਕੰਮ ਨੇ ਜੀ।
ਕੋਈ ਹੋਰ ਜਿਵੇਂ ਤੁਹਾਡੇ ਵਾਰਡ ਦੇ ਵਿੱਚ ਜਿਵੇਂ ਕੋਈ ਸਿਕਿਉਰਿਟੀ ਪਰਪਸ ਨੂੰ ਲੈ ਕੇ, ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਚੋਰੀਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਕਈ ਤੁਸੀਂ ਨਾਭੇ ਦੇ ਵਿੱਚ ਵਾਰਡ ਦੇਖੇ ਹੋਣਗੇ ਜਿਨ੍ਹਾਂ ਦੇ ਵਿੱਚ ਗੇਟ ਲੱਗੇ ਹੋਏ ਨੇ ਵੀ ਆਪਣੇ ਵਾਰਡ ਦੇ ਲੋਕਾਂ ਵਾਸਤੇ ਵਧੀਆ, ਮਤਲਬ ਹੈ ਨਾ ਸੇਫਟੀ ਪਰਪਸ, ਤਾਂ ਉਹ ਉਹ ਜਿਹੇ ਕੰਮ ਤੁਹਾਡੇ ਪਹਿਲ ਦੇ ਆਧਾਰ ਤੇ?
ਬਿਲਕੁਲ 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 ਜਨਾਬ, ਦੇਖੋ ਪਹਿਲ ਦੇ ਆਧਾਰ 'ਤੇ ਸਭ ਤੋਂ ਪਹਿਲਾਂ ਤਾਂ ਸੇਫਟੀ ਹੋਈ ਹੈ। ਇਹ ਵਾਰਡ ਨਹੀਂ ਹੈਗਾ, ਅਸਲ ਦੇ ਵਿੱਚ ਮੇਰਾ ਤਾਂ ਪਰਿਵਾਰ ਹੈ।
ਜੀ। ਹਾਂ,
ਪਹਿਲੀ ਕੋਸ਼ਿਸ਼ ਇਹੀ ਕਰੂ ਵੀ ਆਪਾਂ ਪਰਿਵਾਰ ਜੇ ਸੁੱਖ ਸੁਖੀ ਹੈ ਆਪਣਾ, ਜੇ ਉਹਦੀ ਸਿਕਿਉਰਿਟੀ ਆਪਾਂ ਕਰਦੇ ਹਾਂ ਤਾਂ ਸਭ ਤੋਂ ਪਹਿਲੀ ਗੱਲ ਤਾਂ ਸਿਕਿਉਰਿਟੀ ਆਉਂਦੀ ਹੈ ਜੀ।
ਕਿ ਤੁਸੀਂ ਆਪ ਵੀ ਇਸ ਵਾਰਡ ਦੇ ਜੰਮਪਲ ਹੋ, ਇੱਥੇ ਦੇ ਤੁਸੀਂ ਰਹਿਣ ਵਾਲੇ ਹੋ, ਤੁਸੀਂ ਵੀ ਇੱਥੇ ਹੀ ਰਹਿਣਾ, ਤੁਹਾਡੇ ਬੱਚਿਆਂ ਨੇ ਵੀ ਰਹਿਣਾ।
ਬਿਲਕੁਲ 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 ਵੀਰੇ, ਮੇਰੇ ਬੱਚੇ ਵੀ ਇੱਥੋਂ ਹੀ ਲੰਘਦੇ ਨੇ, ਇੱਥੇ ਹੀ ਪੜ੍ਹਨ ਜਾਂਦੇ ਨੇ, ਸਾਰਾ ਮੁਹੱਲਾ।
ਕੀ ਕੀ ਕੰਮ ਜੇ ਤੁਸੀਂ ਤੁਹਾਡੀ ਨਿਗਾਹ ਦੇ ਵਿੱਚ ਹੋਣ ਬਬਲੂ ਜੀ ਵੀ ਵੀ ਮੈਂ ਜਿੱਤ ਕੇ ਆਹ ਕੰਮ ਕਰੂੰ, ਕੁਝ ਕੰਮ ਗਿਣਾ ਸਕਦੇ ਹੋ ਸਾਨੂੰ?
ਬਿਲਕੁਲ ਬਿਲਕੁਲ ਜਨਾਬ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਭ ਤੋਂ ਪਹਿਲਾਂ ਤਾਂ ਕੂੜੇ ਦੇ ਡੰਪ ਨੇ ਜੀ, ਮੁਹੱਲੇ ਦੀ ਸਫਾਈ ਹੈ, ਸਿਕਿਉਰਿਟੀ ਹੈ, ਅਤੇ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਜੇ ਕਿਤੇ ਕੋਈ ਗੇਟ ਲੱਗਣ ਵਾਲਾ ਹੈਗਾ, ਗੇਟ ਲਗਾ ਕੇ ਜਾਂ ਕੋਈ ਚੱਕਰੀ ਲਗਾ ਕੇ ਕਿਸੇ ਵੀ ਤਰ੍ਹਾਂ ਦਾ ਕੰਮ ਹੈ।
ਹਾਂਜੀ। ਜੀ। ਜੀ। ਹਾਂ, ਜਾਂ ਕੈਮਰੇ, ਸੀਸੀਟੀਵੀ।
ਬਾਕੀ ਹਰ ਤਰ੍ਹਾਂ ਦੇ ਕੈਮਰਾ ਲਵਾ ਦਈਏ ਕਿਤੇ ਮੁਹੱਲੇ ਦੇ ਵਿੱਚ, ਇਹ ਚੀਜ਼ ਦੀ ਵੀ ਲੋੜ ਹੈ, ਸੀ ਸੀ ਟੀ ਵੀ ਲੱਗ ਜਾਵੇ।
ਹਾਂ,
ਬਾਕੀ ਹਰ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਜਿਵੇਂ ਮੈਂ ਮਦਦ ਕਰ ਸਕਦਾ ਹੋਵਾਂ, ਮੇਰੇ ਵੱਲੋਂ ਜੋ ਹੋ ਸਕਦਾ ਹੋਵੇ, ਮੈਂ ਆਪਣੇ ਵੱਲੋਂ ਫੁੱਲ ਆਪਣਾ ਯਾਨੀ ਕਿ ਸਾਥ ਦੇਣ ਨੂੰ ਜਿੰਦ ਜਾਨ ਲਾਵਾਂਗੇ ਪੂਰੀ।
ਜਿੰਦ ਜਾਨ ਲਾਓਗੇ। ਤਾਂ ਜਿਵੇਂ ਆਪਾਂ ਦੇਖਦੇ ਹਾਂ ਬਬਲੂ ਜੀ, ਅੱਜ ਕੱਲ੍ਹ ਨਾ ਦੇਖੋ ਵਾਰਡਾਂ ਦੇ ਵਿੱਚ ਬਜ਼ੁਰਗ ਵੀ ਹੁੰਦੇ ਨੇ, ਹੈ ਨਾ, ਅਹ ਬਜ਼ੁਰਗ ਮਾਤਾਵਾਂ ਜਾਂ ਸਾਡੇ ਬਜ਼ੁਰਗ ਅੰਕਲ ਹੁੰਦੇ ਨੇ, ਉਹਨਾਂ ਦੀਆਂ ਜਿਵੇਂ ਪੈਨਸ਼ਨਾਂ ਦੇ ਹੁੰਦਾ ਵੀ ਸਾਡੇ ਐਮ ਸੀ ਸਾਡੀਆਂ, ਉਹਨਾਂ ਨੂੰ ਤਾਂ ਦੇਖੋ ਪੈਨਸ਼ਨਾਂ ਤੱਕ ਹੀ ਬਹੁਤ ਸਹਾਰਾ ਹੁੰਦਾ ਵੀ ਸਾਡੀਆਂ ਪੈਨਸ਼ਨਾਂ ਲੱਗਣ, ਸਾਡਾ ਉਹ ਹੈ, ਉਹ ਕੰਮ ਪਹਿਲ ਦੇ ਆਧਾਰ ਤੇ।
ਹਾਂਜੀ, ਬਿਲਕੁਲ ਬਿਲਕੁਲ। ਦੇਖੋ ਵੀਰੇ, ਮੈਂ ਪਿਛਲੇ ਲੰਬੇ ਸਮੇਂ ਸਮੇਂ ਤੋਂ ਸਾਡੇ ਐਮ ਸੀ ਸਾਹਿਬ ਨਾਲ ਵੀ ਲੱਗਿਆ ਹੋਇਆ ਸੀਗਾ, ਜਿਹੜੇ ਮੌਜੂਦਾ ਐਮ ਸੀ ਸੀਗੇ, ਅਤੇ ਅਸੀਂ ਕੈਂਪ ਵੀ ਲਗਾਏ ਨੇ ਉਹਨਾਂ ਦੇ ਨਾਲ ਲੱਗ ਕੇ, ਅਤੇ ਉਹ ਵੀ ਉਹ ਤਾਂ ਚੱਲਦੀ ਹੀ ਰਹਿਣਾ।
ਜੀ ਜੀ
ਇਹ ਤਾਂ ਛੋਟੇ ਮੋਟੇ ਕੰਮ ਨੇ, ਇਹ ਤਾਂ ਰੈਗੂਲਰ ਰੈਗੂਲਰ ਬੇਸ 'ਤੇ ਹੋਣੇ ਹੀ ਹੋਣੇ ਨੇ।
ਜੀ।
ਅਸੀਂ ਐ ਚਾਹੁੰਦੇ ਹਾਂ ਵੀ ਕੋਈ ਆਪਣੇ ਵਾਰਡ ਵਾਸਤੇ, ਆਪਣੇ ਮੁਹੱਲੇ ਵਾਸਤੇ ਕੋਈ ਪ੍ਰੋਜੈਕਟ ਇੱਦਾਂ ਦਾ ਲਿਆਇਆ ਜਾਵੇ ਜਿਹੜਾ ਪਹਿਲਾਂ ਨਹੀਂ ਆਇਆ ਕਿਤੇ ਆਇਆ, ਹੈ ਨਾ।
ਹਾਂ ਹਾਂ।
ਕੋਈ ਵਾਟਰ ਦਾ ਲਾ ਲਓ, ਜਿਵੇਂ ਹੁਣ ਪਾਣੀ ਦੀ ਇੱਥੇ ਭਰ ਲਓ ਤੁਸੀਂ ਪਾਣੀ, ਜਿਵੇਂ ਪਹਿਲਾਂ ਆਉਂਦਾ ਸੀ ਪ੍ਰੈਸ਼ਰ ਨਾਲ ਪੂਰਾ ਆਉਂਦਾ ਸੀਗਾ, ਹੁਣ ਪਾਣੀ ਟੈਂਕੀ ਭਰਦੀ ਨਹੀਂ ਹੈਗੀ ਉੱਪਰ। ਸੋ ਕੋਸ਼ਿਸ਼ ਕਰਾਂਗੇ ਵੀ ਹਾਂ ਨਾ ਮੋਟਰਾਂ ਦਾ ਵੀ ਵੀ ਮਤਲਬ ਮੋਟਰਾਂ ਲੱਗ ਜਾਣ ਨਵੀਆਂ, ਪਾਣੀ ਦੀ ਸਫਾਈ ਹੋ ਜਾਵੇ।
ਤੇ ਬਬਲੂ ਜੀ, ਇੱਕ ਆਪਾਂ ਦੇਖਦੇ ਹਾਂ ਜਦ ਬਾਰਿਸ਼ ਹੁੰਦੀ ਹੈ, ਚਲੋ ਸਾਰੇ ਸ਼ਹਿਰ ਦੇ ਵਿੱਚ ਹੀ ਪਾਣੀ ਖੜ ਜਾਂਦਾ ਹੈ, ਉਹਦੇ 'ਚ ਇਕੱਲਾ ਤੁਹਾਡਾ ਵਾਰਡ ਨਹੀਂ ਮੈਂ ਕਹਿ ਸਕਦਾ, ਤਾਂ ਸਾਰੇ ਮਤਲਬ ਸ਼ਹਿਰ ਦੇ ਵਿੱਚ ਹੀ ਇਹ ਸਮੱਸਿਆ ਹੈਗੀ ਹੈ ਪਾਣੀ ਦੀ।
ਬਿਲਕੁਲ ਬਿਲਕੁਲ।
ਤਾਂ ਜਿਹੜਾ ਤੁਹਾਡਾ ਵਾਰਡ ਹੈ ਡਾਕਟਰ ਰੋਲੀ ਵਾਲੀ ਗਲੀ, ਇਹ 'ਚ ਪਾਣੀ ਦੀ ਸਮੱਸਿਆ ਬਹੁਤ ਹੈ। ਇਹ ਵੀ ਲੋਕ ਤੁਹਾਨੂੰ ਆ ਕੇ ਕਹਿੰਦੇ ਹੀ ਹੋਣਗੇ ਨਾ ਤੁਹਾਡੇ ਵਾਰਡ ਵਾਸੀ, ਇਹਦਾ ਕੀ ਹੱਲ ਕੱਢੋਗੇ ਤੁਸੀਂ?
ਦੇਖੋ, ਫਿਲਹਾਲ ਤਾਂ ਇੱਥੇ ਜਿਹੜੇ ਪਾਣੀ ਵਾਲੇ ਪੈਪ ਮਾਣਯੋਗ ਐਮ ਐਲ ਏ ਸਾਹਿਬ ਵੱਲੋਂ ਪੈ ਰਹੇ ਨੇ, ਅਤੇ ਜੋ ਵੀ ਹੈ ਅੱਗੇ ਜੇ ਸੀਵਰ ਦਾ ਪੈਪ ਪੈਣ ਵਾਲਾ ਹੋਇਆ, ਸੀਵਰ ਦਾ ਪੈਪ ਆਪਾਂ ਕੋਸ਼ਿਸ਼ ਹੀ ਕਰ ਸਕਦੇ ਜੀ, ਠੀਕ ਹੈ।
ਜੀ ਜੀ ਜੀ
ਅਤੇ ਜੇ ਕੱਲ੍ਹ ਨੂੰ ਕੋਈ ਪਰਮਾਤਮਾ ਕਰੇ ਕੋਈ ਆਪਣੇ ਹੱਥ ਪਾਵਰ ਆਉਂਦੀ ਹੈ, ਫਿਰ ਆਪਾਂ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਕਿ ਆਪਣਾ ਜਿਵੇਂ ਜਿੰਦ ਜਾਨ ਲਗਾ ਕੇ ਮੁਹੱਲੇ ਦਾ ਜਾਂ ਵਾਰਡ ਦਾ ਸੁਧਾਰ ਕਰ ਸਕੀਏ।
ਜੀ। ਆਪਣੇ ਵਾਰਡ ਵਾਸੀਆਂ ਨੂੰ, ਅਠਾਰਾਂ ਨੰਬਰ ਵਾਰਡ ਵਾਸੀਆਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ?
ਜੀ, ਮੇਰਾ ਤਾਂ ਬਸ ਇਹੀ ਸੁਨੇਹਾ ਵੀ ਜੇ ਮੈਂ ਕਦੇ ਕਿਸੇ ਦੇ ਕੰਮ ਆ ਸਕਦਾ ਹੋਵਾਂ ਤਾਂ ਮੈਨੂੰ ਜ਼ਰੂਰ ਸੇਵਾ ਦਾ ਮੌਕਾ ਇੱਕ ਵਾਰੀ ਜ਼ਰੂਰ ਦੇਵੋ।
ਹਾਂ,
ਅੱਧੀ ਰਾਤ ਨੂੰ ਜਦ ਮਰਜ਼ੀ, ਚੌਵੀ ਘੰਟੇ ਵੈਸੇ ਮੈਂ ਫੋਨ 'ਤੇ ਵੀ ਅਵੇਲੇਬਲ ਹਾਂ ਜੇ।
ਆਪਣਾ ਨੰਬਰ ਵੀ ਇੱਕ ਵਾਰ ਤੁਸੀਂ ਬੋਲ ਦਿਓ ਸਕਰੀਨ ਤੇ।
ਮੇਰਾ ਨੰਬਰ ਜੀ seven three zero seven three zero five triple nine.
ਦੋਸਤੋ, ਇਹ ਸਨ ਬਬਲੂ ਜੀ। ਇਹ Ward no. ਅਠਾਰਾਂ ਦਾ ਐਸਾ ਨੌਜਵਾਨ ਹੈ, ਮੈਂ ਪਹਿਲਾਂ ਵੀ ਦੱਸ ਕੇ ਹਟਿਆ ਸੀ, ਜਿਹਨੂੰ ਆਪਣੇ ਵਾਰਡ ਪ੍ਰਤੀ ਨਾ ਕੰਮ ਕਰਨ ਦਾ ਬਹੁਤ ਹੀ ਜਜ਼ਬਾ ਹੈ। ਮੈਂ ਇਹਨੂੰ ਬਹੁਤ ਟਾਈਮ ਤੋਂ ਦੇਖਦਾ ਆ ਰਿਹਾ। ਤਾਂ ਤੁਹਾਡੀ ਕੀ ਰਾਏ ਹੈ, ਜਰੂਰ ਕਮੈਂਟ ਬਾਕਸ 'ਚ ਦੱਸਿਓ ਵੀ ਬਬਲੂ ਜੀ ਵਧੀਆ ਕੈਂਡੀਡੇਟ ਹੈਗੇ ਅਠਾਰਾਂ ਨੰਬਰ ਵਾਰਡ ਦੇ ਵਿੱਚ। ਐਦਾਂ ਦੇ ਅਸੀਂ ਸਾਰੇ ਵਾਰਡਾਂ ਦੇ ਵਿੱਚ ਜਾ ਰਹੇ ਹਾਂ, ਉਸ ਵਾਰਡਾਂ ਦੇ ਵਿੱਚ ਜਿੰਨੇ ਵੀ ਨਾਭੇ ਦੇ ਤੇਈ ਵਾਰਡ ਨੇ, ਤੇਈ ਦੇ ਤੇਈ ਅਸੀਂ ਕਵਰ ਕਰਾਂਗੇ। ਤੁਹਾਨੂੰ ਐਸੇ ਨੌਜਵਾਨਾਂ ਦੇ ਰੂਬਰੂ ਕਰਵਾਵਾਂਗੇ ਜਿਹੜੇ ਕਿ ਮਿਹਨਤ ਕਰ ਰਹੇ ਨੇ। ਤਾਂ ਦੇਖੋ, ਮੌਕਾ ਤੁਸੀਂ ਦੇਣਾ, ਮੌਕਾ ਦੇਣਾ ਜਨਤਾ ਨੇ ਦੇਣਾ। ਤਾਂ ਬਬਲੂ ਜੀ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਤੁਸੀਂ ਦੇਖ ਰਹੇ ਹੋ Nawan Zamana TV, ਰਮਨ ਭਾਟੀਆ ਨਾਭਾ ਦੀ ਰਿਪੋਰਟ, ਕੈਮਰਾਮੈਨ ਨਿਰਮਲ ਸੰਧੂ ਦੇ ਨਾਲ।